ਜੀ ਤੇ ਦਲਜੀਤ ਕੌਰ ਦਾਊਂ ਜੀ। ਔਰ ਬਸ ਪੰਜ ਕੁ ਮਿੰਟ ਸੰਖੇਪ ਦੇ ਵਿੱਚ, ਅਹ, ਇਹ ਨਾ ਕਹਿੰਦਾ ਬਾਕੀਆਂ ਨੂੰ ਛੇ ਦਿੱਤੇ, ਮੈਨੂੰ ਪੰਜ ਕਹਿ ਤੇ, ਕਿਉਂਕਿ ਬਾਕੀ ਕਾਫੀ। ਆ ਜਾਓ, ਆ ਜਾਓ, ਨੇੜੇ ਆਓ, ਨੇੜੇ ਆਓ, ਨੇੜੇ ਆਓ। ਤੇ
ਨਾਲ ਲੈ ਕੇ।
ਤੇ
ਉਹ ਤੁਹਾਡੇ ਆਉਣ ਕਰਕੇ ਬੋਲ ਰਹੇ ਨੇ।
ਹਾਂ, ਬਹੁਤ ਸਤਿਕਾਰਯੋਗ ਜੋੜੀ ਤੇ ਮੈਨੂੰ ਲੱਗਦਾ ਇਹਨਾਂ ਦੀ ਕਿਤਾਬਾਂ ਦੀ ਸੈਂਚੁਰੀ ਵੀ ਹੋ ਚੁੱਕੀ ਹੈ ਤੇ ਪ੍ਰਮਾਤਮਾ ਕਰਕੇ ਇਹਨਾਂ ਦੀ ਉਮਰ ਵੀ ਸੈਂਚੁਰੀ ਪਾਰ ਹੋਵੇ। ਦਲਜੀਤ ਕੌਰ ਦਾਊਂ ਜੀ ਤੇ ਸਰਦਾਰ ਮਨਮੋਹਨ ਸਿੰਘ ਦਾਊਂ ਜੀ। ਚੱਲ ਰਿਹਾ, ਚੱਲ।
ਸਭ ਤੋਂ ਪਹਿਲਾਂ ਤਾਂ ਮੈਂ ਸਭਾ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਹਿਤਕ ਜੋੜੀਆਂ ਦਾ ਜਿਹੜਾ ਸਫਰਨਾਮਾ ਹੈ, ਉਹਦੇ ਲਈ ਸਾਨੂੰ ਇਹ ਮਾਣ ਦਿੱਤਾ। ਦੂਸਰੀ ਗੱਲ ਇਹ ਹੈ, ਛੇ ਮਿੰਟ ਕਹੇ ਨੇ, ਤਿੰਨ ਮਿੰਟ ਮੈਂ ਬੋਲਾਂਗਾ, ਸ਼ਾਇਦ ਇਕੱਠੇ ਬੋਲਾਂ ਤੇ ਤਿੰਨ ਮਿੰਟ ਇਹਨਾਂ ਨੂੰ ਦੇਣੇ ਚਾਹੀਦੇ ਅੱਧੋ ਅੱਧ। ਪਰ ਮੈਨੂੰ ਜਦੋਂ ਇਸ ਤਰ੍ਹਾਂ ਦੀ ਕੋਈ ਮਹਿਫਲ ਦੇ ਵਿੱਚ ਮੌਕਾ ਮਿਲਦਾ ਹੈ ਤੇ ਮੈਨੂੰ ਇੱਕ ਸ਼ੇਅਰ ਜਿਹੜਾ ਨਾ ਉਹ ਯਾਦ ਆ ਜਾਂਦਾ ਕਿ एक लफ्ज़ के कूजे में समा जाए समंदर, एक लफ्ज़ के कूजे में समा जाए समंदर, दुआ है खुदा ऐसा हुनर दे। ਤੇ ਬਾਕੀ ਲੋਕ ਗੀਤ ਹੈ ਕਿ ਤੇਰੀ ਮੇਰੀ ਇੱਕ ਜਿੰਦੜੀ, ਐਵੇਂ ਦੋ ਕਰ ਬੁੱਤ ਬਣਾਏ, ਏਕ ਜੋਤ ਦੋਇ ਮੂਰਤੀ। ਤੇ ਮੈਨੂੰ ਮਾਣ ਹੈ ਕਿ ਜੋ ਕੁਝ ਵੀ ਮੈਂ ਹੈ ਤਾਂ ਮੇਰੀ ਸਾਥਣ ਦਲਜੀਤ ਕੌਰ ਕਰਕੇ ਹਾਂ। ਅਕਸਰ ਮੈਨੂੰ ਪੁੱਛਿਆ ਜਾਂਦਾ ਸਾਨੂੰ ਕਿ ਕੀ ਤੁਹਾਡੀ ਤੁਹਾਡਾ ਵਿਆਹ ਲਵ ਮੈਰਿਜ ਹੋਈ ਹੈ? ਆਮ ਪੁੱਛਿਆ ਜਾਂਦਾ ਸਾਨੂੰ, ਪਰ ਬੜੀ ਕਮਾਲ ਦੀ ਗੱਲ ਹੈ ਕਿ ਸਾਡੀ ਜਿਹੜੀ ਸ਼ਾਦੀ ਹੋਈ ਹੈ, ਬੜੀ ਅਰੇਂਜ ਮੈਰਿਜ ਹੋਈ ਹੈ। ਕੁਦਰਤੀ ਮੈਂ ਵੀ ਮੁੱਖ ਅਧਿਆਪਕ ਸੀ, ਇਹ ਵੀ ਇੱਕ ਸਕੂਲ ਦੇ ਵਿੱਚ ਫਾਊਂਡਰ ਹੈਡ ਮਿਸਟਰਸ ਸੀ। ਇਹ ਇਸ ਕਾਲਜ ਖੰਨਾ ਪੜ੍ਹੀ ਹੈ, ਉੱਥੇ ਢਿੱਲੋਂ ਪਰਿਵਾਰ ਚੋਂ ਹੈ, ਸਮਰਾਲੇ ਤੋਂ। ਇਹ ਉੱਥੇ ਆਪਣੇ ਕਾਲਜ ਮੈਗਜ਼ੀਨ ਦੀ ਐਡੀਟਰ ਸੀ, ਬੈਸਟ ਪਿਕਰ, ਪਤਾ ਨਹੀਂ ਕਿੰਨੇ ਕੁ ਸਰਟੀਫਿਕੇਟ ਸੀ। ਅਤੇ ਮੈਂ ਵੀ ਇੱਥੇ ਗੌਰਮੈਂਟ ਕਾਲਜ ਸੈਕਟਰ ਗਿਆਰਾਂ ਪੜ੍ਹਿਆ, ਇੱਥੇ ਮੈਂ ਵੀ ਸੰਪਾਦਕ ਸੀ ਅਤੇ ਮੈਨੂੰ ਬਤੌਰ ਇੱਕ ਲੇਖਕ ਦੇ ਉਹਨਾਂ ਨੇ ਸਨਮਾਨਿਤ ਕੀਤਾ ਸੀ ਡਾਕਟਰ ਬਲਬੀਰ ਸਿੰਘ ਦਿਲ ਹੋਰਾਂ ਨੇ।
ਅਤੇ ਮੈਂ ਚਾਹੁੰਦਾ ਸੀ ਕਿ ਜਿਹੜੀ ਮੇਰੀ ਮੇਰਾ ਜੀਵਨ ਸਾਥੀ ਹੋਵੇ ਨਾ, ਉਹ ਸਾਹਿਤਕ ਰੁਚੀਆਂ ਵਾਲਾ ਹੋਵੇ। ਇਹ ਮੇਰੀ ਇੱਕ ਇੱਕ ਆਪਣੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਭੈਣਾਂ ਨੂੰ ਬੜੇ ਕੋਸ਼ਿਸ਼ ਕੀਤੀ ਬਹੁਤ ਲੋਕਾਂ ਨੇ ਰਿਸ਼ਤਾ ਕਰਾਉਣ ਵਾਸਤੇ, ਪਰ ਅਚਾਨਕ ਸਾਡੇ ਪਿਤਾ ਜੀ ਨੂੰ ਕੋਈ ਸਮਰਾਲੇ ਵਾਲਾ ਇੱਕ ਬਜ਼ੁਰਗ ਮਿਲ ਗਿਆ ਸੀ ਕੁਰਾਲੀ, ਇੱਕ ਅੰਬ ਥੱਲੇ। ਉਹਨਾਂ ਨੇ ਗੱਲਾਂ ਬਾਤਾਂ ਜਿਹੀਆਂ ਕੀਤੀਆਂ, ਕਹਿੰਦੇ ਯਾਰ ਇੱਕ ਲੜਕੀ ਹੈਗੀ ਸਮਰਾਲੇ ਦੀ। ਉਹ ਬਜ਼ੁਰਗ ਕਹਿੰਦਾ ਕਹਿੰਦਾ ਮੇਰੇ ਪਿਤਾ ਜੀ ਕਹਿੰਦੇ ਕਿ ਮੇਰਾ ਬੇਟਾ ਵੀ ਹੈ ਯਾਰ, ਉਹ ਵੀ ਵਿਆਹੁਣ ਨੂੰ ਫਿਰਦਾ, ਅਸੀਂ ਲੱਭਦੇ ਫਿਰਦੇ ਹਾਂ। ਇਸ ਤਰ੍ਹਾਂ ਸਾਡਾ ਜਿਹੜਾ ਸੰਬੰਧ ਜੁੜਿਆ। ਅਗਲੀ ਕਮਾਲ ਦੀ ਗੱਲ ਦੇਖੋ, ਜਦੋਂ ਇਹਨਾਂ ਦੇ ਪਿਤਾ ਜੀ ਨੇ ਚਿੱਠੀ ਭੇਜਦੇ ਹੁੰਦੇ ਸੀ ਵਿਆਹ ਦੀ, ਚਿੱਠੀ ਲਿਖਣ ਵਾਸਤੇ ਤੁਹਾਨੂੰ ਪਤਾ ਹੈ ਕਿ ਬਕਾਇਦਾ ਭਾਈਚਾਰਾ ਬੁਲਾਇਆ ਜਾਂਦਾ। ਇਹ ਹੈਡਮਿਸਟਰ ਸੀ, ਘਰ ਦੇ ਵਿੱਚ ਇਹਦੀ ਪੂਰੀ ਚੱਲਦੀ ਸੀ, ਬਹੁਤ ਸਤਿਕਾਰ ਕਰਦੇ ਸੀ ਸਾਰੇ ਰਿਸ਼ਤਾ। ਇਹਦੇ ਪਿਤਾ ਜੀ ਕਹਿੰਦੇ, ਪੁੱਤਰ ਤੂੰ ਇੱਥੇ ਆ ਧੀਏ, ਬੈਠ ਕੇ ਤੂੰ ਹੀ ਚਿੱਠੀ ਲਿਖ। ਕਮਾਲ ਦੀ ਗੱਲ ਹੈ ਕਿ ਵਿਆਹ ਦੀ ਚਿੱਠੀ ਵੀ, ਜਿਹੜਾ ਸਾਡਾ ਵਿਆਹ ਹੋਇਆ ਉਹਦੀ ਚਿੱਠੀ ਵੀ ਦਲਜੀਤ ਕੌਰ ਦਾਊਂ ਨੇ ਆਪਣੇ ਆਪ ਲਿਖ ਕੇ ਉੱਥੇ ਭਾਈਚਾਰੇ 'ਚ ਬੈਠ ਕੇ ਲਿਖੀ ਅਤੇ ਉਹ ਚਿੱਠੀ ਆਈ। ਉਹ ਚਿੱਠੀ ਮੇਰੇ ਲਈ ਮੁਹੱਬਤਨਾਮਾ ਹੈ ਸਭ ਤੋਂ ਪਹਿਲਾਂ। ਔਰ ਉਹ ਚਿੱਠੀ ਹੁਣ ਤੱਕ ਮੈਂ ਸਾਂਭ ਕੇ ਰੱਖੀ ਵੀ, ਉਹਦੇ ਬਾਰੇ ਮੈਂ ਇੱਕ ਆਰਟੀਕਲ ਵੀ ਲਿਖਿਆ ਸੀ। ਫਿਰ ਜਦੋਂ ਸਾਡੀ ਸੁਹਾਗ ਰਾਤ ਸੀ, ਮੈਂ ਇਹਨੂੰ ਮੈਂ ਸਾਹਿਤਕ ਡਾਇਰੀ ਲਿਖਦਾ ਸੀ। ਮੈਂ ਕਿਹਾ, ਦਲਜੀਤ, ਪਹਿਲਾਂ ਤੂੰ ਮੇਰੀ ਇਹ ਸਾਹਿਤਕ ਡਾਇਰੀ ਪੜ੍ਹ। ਇਹ ਸਾਹਿਤਕ ਡਾਇਰੀ ਪੜ੍ਹ ਕੇ ਦੋਸਤੋ ਮੈਂ ਹੈਰਾਨ ਹੈ, ਹਾਲਾਂਕਿ ਨਹੀਂ ਲੜਕੀਆਂ ਕਹਿੰਦੀਆਂ ਵੀ ਸਾਨੂੰ ਸੂਟ ਚਾਹੀਦਾ, ਇਹ ਚਾਹੀਦਾ, ਉਹ ਚਾਹੀਦਾ, ਜੋ ਸਾਹਿਬ ਸਿੰਘ ਜੀ। ਮੇਰੀ ਸਾਹਿਤਕ ਡਾਇਰੀ ਪੜ੍ਹ ਕੇ ਇਹਨੇ ਲਿਖਿਆ ਕਿ ਤੁਸੀਂ ਤਾਂ ਬਹੁਤ ਸੋਹਣੇ ਹੈ ਹੀ, ਤਾਂ ਹੀ ਮੈਂ ਵਿਆਹ ਕਰਾਇਆ ਤੁਹਾਡੇ ਨਾਲ, ਅਤੇ ਤੁਹਾਡੀ ਕਵਿਤਾ ਵੀ ਬਹੁਤ ਸੋਹਣੀ ਹੈ। ਮੈਂ ਇਹਨਾਂ ਨੂੰ ਨਜ਼ਮਾਂ ਹੀ ਪੜ੍ਹਾਈਆਂ, ਪਰ ਕਹਿੰਦੀ ਤੁਹਾਡੀ ਵਾਰਤਕ ਵੀ ਬਹੁਤ ਕਮਾਲ ਦੀ ਹੈ, ਤੁਸੀਂ ਵਾਰਤਕ ਜ਼ਰੂਰ ਲਿਖਿਆ ਕਰੋ। ਸੋ ਮੈਂ ਕਵਿਤਾ ਦੇ ਨਾਲ ਨਾਲ ਫਿਰ ਵਾਰਤਕ ਜਿਹੜੀ ਲਿਖਣੀ ਪ੍ਰਾਰੰਭ ਕੀਤੀ। ਇਸ ਤਰ੍ਹਾਂ ਦੇ ਨਾਲ ਫਿਰ ਜਦੋਂ ਪਬਲਿਕ ਸਰਵਿਸ ਕਮਿਸ਼ਨ ਦੇ ਵਾਸਤੇ ਮੈਂ ਅਪਲਾਈ ਕੀਤਾ ਅਤੇ ਮੇਰਾ ਹੱਕ ਬਣਦਾ ਸੀ, ਮੇਰੇ ਕਾਫੀ ਕੰਮ ਵੀ ਛਪਿਆ ਵਾ ਸੀ, ਡਿਵੀਜ਼ਨ ਵੀ ਠੀਕ ਸੀ, ਨੰਬਰ ਵੀ ਠੀਕ ਸੀ, ਪਰ ਮੇਰੇ ਕੋਲ ਸਿਫਾਰਸ਼ ਨਹੀਂ ਸੀ ਔਰ ਮੈਂ ਰਿਜੈਕਟ ਹੋ ਗਿਆ। ਮੈਨੂੰ ਬੜੀ ਉਦਾਸੀ ਹੋਈ ਅਤੇ ਮੈਂ ਪੜ੍ਹਨਾ ਲਿਖਣਾ ਬੰਦ ਕਰਤਾ। ਮੈਂ ਕਿਹਾ ਇੱਥੇ ਤਾਂ ਸਮਾਜ ਕੋਈ ਕਦਰ ਹੀ ਨਹੀਂ ਹੈ ਕਾਬਲੀਅਤ ਦੀ। ਮੈਨੂੰ ਹੁਣ ਠੀਕ ਯਾਦ ਹੈ, ਕਹਿੰਦੀ ਮਨਮੋਹਨ ਸਿੰਘ ਜੀ ਮੇਰੇ ਪਿਆਰਿਓ, ਤੁਸੀਂ ਪੜ੍ਹਨਾ ਲਿਖਣਾ ਜਾਰੀ ਰੱਖੋ, ਤੁਸੀਂ ਕਿਉਂ ਉਦਾਸ ਹੁੰਦੇ? ਸਾਨੂੰ ਅਸੀਂ ਨੌਕਰੀ ਪਰ ਲੱਗੇ ਵੇ ਦੋਵੇਂ ਜਣੇ, ਕੋਈ ਸਮਾਂ ਆਏਗਾ ਤੁਹਾਡੇ ਉੱਤੇ ਲੋਕ ਐਮ ਫਿਲ ਪੀ ਐਚ ਡੀਆਂ ਕਰਨਗੇ।
ਹੂੰ।
ਔਰ ਦੋਸਤੋ ਚਾਰ ਐਮ ਫਿਲ ਮੇਰੀਆਂ ਪੁਸਤਕਾਂ 'ਤੇ ਹੋਈਆਂ, ਦੋ ਪੀ ਐਚ ਡੀ। ਇਹ ਇਹਨਾਂ ਨੇ ਮੈਨੂੰ ਕਿਹਾ ਨਹੀਂ, ਤੁਸੀਂ ਪੜ੍ਹਨਾ ਜਾਰੀ ਰੱਖੋ। ਸੋ ਮੇਰਾ ਮੇਰੀ ਜ਼ਿੰਦਗੀ ਦੇ ਵਿੱਚ ਜੋ ਕੁਝ ਵੀ ਮੈਂ ਹੈ, ਇਹਨਾਂ ਦਾ ਜਿਹੜਾ ਮੇਰਾ ਸਾਥ ਹੈ, ਮੈਨੂੰ ਸਲੀਕੇ ਨਾਲ, ਸਾਦਗੀ ਨਾਲ, ਸੰਯਮਤਾ ਨਾਲ ਜੋ ਮੈਂ ਜੀਣਾ ਸਿੱਖਿਆ ਹੈ, ਉਹ ਮੇਰੀ ਘਰਵਾਲੀ ਦਾ ਸਾਥ ਹੈ। ਬੜੀਆਂ ਤੰਗੀਆਂ ਤੁਰਸ਼ੀਆਂ, ਬਹੁਤ ਹਾਲਾਤ ਇਹੋ ਜਿਹੇ ਵੀ ਹੋਏ ਆਰਥਿਕ, ਉਸ ਸਮੇਂ ਵੀ ਇਹਨਾਂ ਨੇ ਜਿਹੜਾ ਮੇਰਾ ਸਾਥ ਦਿੱਤਾ ਹੈ, ਉਹ ਮੈਂ ਕਦੇ ਵੀ ਨਹੀਂ ਭੁੱਲ ਸਕਦਾ। ਮੈਂ ਇਹਨਾਂ ਬਾਰੇ ਇੱਕ ਸ਼ੇਰ ਕਹਿ ਸਕਦਾ ਕਿ तुम्हारा ही तो नूर है जो इस चेहरे पे पड़ रहा, तुम्हारा ही तो नूर है जो इस चेहरे पे पड़ रहा, वरना इस अंधेरे मुझे कौन पहचान।
ਇਹ ਅੱਗੇ ਤਾਂ ਕਰਨਾ, ਕੱਟਦਾ ਕੱਟਦਾ ਨਹੀਂ।
ਸੋ ਦੋਸਤੋ, ਪੰਦਰਾਂ ਸੋਲਾਂ ਕਿਤਾਬਾਂ ਇਹਨਾਂ ਦੀਆਂ ਤੇ ਬਾਕੀ ਮੇਰਾ ਸਫ਼ਰ ਤੁਹਾਨੂੰ ਪਤਾ ਹੀ ਹੈ। ਮੈਂ ਤਾਂ ਨਾ ਬਹੁਤ ਸੰਯਮ ਦੇ ਨਾਲ ਰਹਿਣੇ ਵਾਲਾ ਬੰਦਾ, ਮੈਨੂੰ ਬੜਾ ਸੰਗਾਊ ਸੁਭਾਅ ਹੈ ਮੇਰਾ, ਤੇ ਮੈਂ
ਉਹ ਦੱਸਣਗੇ, ਉਹ ਦੱਸ ਦੇਣਗੇ।
ਲਓ ਹਾਂਜੀ, ਤੁਸੀਂ ਹੁਣ ਦੱਸੋ।
ਤੇ ਮੈਂ ਤੇ ਇੰਨੀ ਕੁ
ਤੁਸੀਂ ਉਹਨਾਂ ਨੂੰ ਦਿਓ ਮਾਈਕ।
ਉਹ ਮਾਈਕ ਚੁੱਕ ਲਓ।
ਇੰਨੀ ਕੁ ਜਿਹੜੀ ਇੱਕ ਮੈਂ ਕਹਿੰਦਾ ਇਹਨਾਂ ਦਾ, ਇਹ ਮਾਲਵੇ ਚੋਂ ਹੈ, ਇੱਕ ਫਿਕਰੇ ਤੇ ਗੱਲ ਖਤਮ ਕਰਦਾ।
ਆਏ ਤਾਰ ਨਿਕਲ ਜਾਂਦੀ।
ਮੈਂ ਉਧਰ ਦਿਓ ਮਾਈਕ ਹੁਣ।
ਉਹ ਉਹ ਵਾਲਾ ਲੈ ਲਓ ਮਾਈਕ, ਉਹ ਲੈ ਲਓ। ਹਾਂਜੀ ਹਾਂਜੀ।
ਪੁਆਧ ਚੋਂ ਹੈ ਤੇ ਇਹ ਮਾਲਵੇ ਚੋਂ ਹੈ।
ਆ ਮਾਲਵੇ ਵਾਲੇ ਤਾਰਾਂ ਕੱਢ ਦਿੰਦੇ ਆ।
ਹਾਂ, ਪੁਆਧ ਪੁਆਧ ਤੇ ਮਾਲਵੇ ਦਾ ਹੋਇਆ ਸੁਮੇਲ, ਮੇਰੀ ਜਿੰਦੜੀ ਏ, ਮੇਰੀ ਜਿੰਦੜੀ।
ਆਹਾ, ਕਿਆ ਬਾਤ।
ਵਾਹ, ਲਓ ਜੀ।
ਲਓ ਜੀ, ਸਰਦਾਰਨੀ ਦਲਜੀਤ ਕੌਰ ਦਾਊਂ ਜੀ।
ਚੱਲੂਗਾ ਜੀ।
ਹਾਂਜੀ
ਹੈਲੋ,
ਹਾਂਜੀ,
ਹਾਂਜੀ,
ਅੱਛਾ, ਮੇਰਾ ਨਾ ਗਲਾ ਜਿਹਾ ਬਹੁਤ ਖਰਾਬ ਜਿਹਾ ਰਹਿਣ ਲੱਗ ਗਿਆ ਹੁਣ, ਇਸ ਕਰਕੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ
ਨੇੜੇ ਕਰ ਲਓ।
ਨਹੀਂ ਨਹੀਂ ਠੀਕ ਹੈ, ਚਲੋ।
ਦੱਸ ਦਿਓ ਜਿਹੜਾ ਦੱਸਣਾ।
ਨਾ ਨਾ, ਹਾਂ ਮਾਈਕ।
ਜਿਵੇਂ ਇਹਨਾਂ ਨੇ ਪਹਿਲਾਂ ਹੀ ਇਹ ਗੱਲ ਦੱਸੀ ਹੈ, ਸਾਡੀ ਮੈਰਿਜ ਬਾਰੇ ਇਹ ਦੱਸੀ ਹੈ ਵੀ ਕੋਈ, ਮੈਂ ਉਹਦੇ ਬਾਰੇ ਲਿਖਿਆ ਸੀ ਵੀ ਨਾ ਇਹਨਾਂ ਨੇ ਤੱਕਿਆ ਮੈਨੂੰ, ਨਾ ਮੈਂ ਦੇਖਿਆ ਇਹਨਾਂ ਨੂੰ, ਤੱਕਿਆ ਇਹਨਾਂ ਨੂੰ। ਕੋਈ ਮਿਲ ਗਿਆ ਵਿਚੋਲਾ ਅਣਪਛਾਤਾ ਰਾਹੀ, ਉਹਨੇ ਵਿਚੋਲਗੀ ਕਰਤੀ।
ਹਾਂ ਹੈ।
ਹੂੰ ਬਾਪੂ ਜੀ ਦੇ ਨਾਲ ਨਾ ਉਹਨਾਂ ਨੂੰ ਪਤਾ ਸੀ, ਨਾ ਸਾਨੂੰ ਪਤਾ ਸੀ। ਬਸ ਸਾਡੇ ਜਿਵੇਂ ਘਰ ਦੇ ਆ ਮਾਂ ਬਾਪ, ਬਾਪੂ ਜੀ ਨੇ ਕਿਸੇ ਪਰਚੀ 'ਤੇ ਲਿਖ ਕੇ ਮੇਰੀ ਕੁਆਲੀਫਿਕੇਸ਼ਨ ਵਗੈਰਾ, ਉਹ ਬੰਦਾ ਨਾ ਕਾਫੀ ਫਿਰਦਾ ਤੁਰਦਾ ਰਹਿੰਦਾ ਸੀ, ਉਹਨੂੰ ਫੜਾਤੀ। ਕਹਿੰਦੇ ਆ ਤੂੰ ਫਿਰਦਾ ਤੁਰਦਾ ਦੇਖ ਲਈ ਕਿਤੇ ਵੀ ਕੋਈ ਮੁੰਡਾ ਇੱਦਾਂ ਦਾ ਇਹਦੇ ਮੁਤਾਬਕ ਹੋਵੇ। ਬਸ ਫਿਰ ਉਹਨਾਂ ਨੇ ਦੇਖਿਆ ਵੀ ਨਹੀਂ ਹੈ ਇਹਨਾਂ ਨੂੰ। ਇਹਨਾਂ ਦੀ ਸਿਸਟਰ ਸੀ ਕਨੌੜਾ, ਉੱਥੇ ਚਲੇ ਗਏ। ਉਹ ਬਹੁਤ ਸੋਹਣੀ ਸੁਨੱਖੀ ਹੈ, ਤਾਂ ਉਹਨੂੰ ਦੇਖ ਕੇ ਕਹਿੰਦੇ ਹੁਣ ਤੁਹਾਡੇ ਬੇਟੇ ਨੂੰ ਕੀ ਦੇਖਣਾ ਵੀ ਤੁਹਾਨੂੰ ਵੀ ਦੇਖ ਲਿਆ, ਇਹਨੂੰ ਦੇਖ ਲਿਆ, ਉਹ ਵੀ ਦੇਖ ਲਿਆ, ਜੇ ਹੋਊਗਾ ਸੋਹਣਾ ਹੀ ਹੋਊਗਾ।
ਹੂੰ।
ਹੂੰ ਘਰ ਬਾਰ ਜਿਹੜਾ ਦੱਸਣਾ ਦੱਸਤਾ। ਚਲੋ ਬਸ ਇੱਦਾਂ ਹੀ ਸਾਡੀ ਮੈਰਿਜ ਹੋ ਗਈ। ਬਸ ਜਿਸ ਤਰ੍ਹਾਂ ਹੁਣ ਇਹ ਕਹਿੰਦੇ ਜਿਵੇਂ ਇਹਨਾਂ ਨੇ ਕਿਤਾਬ, ਪਹਿਲੀ ਕਿਤਾਬ ਲਿਖੀ ਹੈ ਖਾਮੋਸ਼ ਚਸ਼ਮਾ, ਪੋਇਟਰੀ ਦੀ, ਤਾਂ ਉਹ ਲਿਖੀ ਹੋਈ ਤਾਂ ਪਹਿਲਾਂ ਹੀ ਸੀ, ਮੇਰੇ ਆਏ ਤੋਂ ਹੀ ਛਪੀ ਸੀ, ਪਰ ਉਹ ਇਹਨਾਂ 'ਤੇ ਢੁਕਦੀ ਹੈ। ਖਾਮੋਸ਼ ਚਸ਼ਮਾ ਇਹਨਾਂ 'ਤੇ ਢੁਕਦੀ ਹੈ। ਜਿਹੋ ਜਿਹੇ ਇਹ ਸੀ ਉਹੀ ਜਿਹੀ ਮੈਂ ਟੱਕਰ ਗਈ ਇਹਨਾਂ ਨੂੰ, ਅਤੇ।
ਸਾਹਿਤਕ ਲਿਖਾਂ ਲਿਖਦੀ ਲਿਖਦੀ, ਠੀਕ ਹੈ ਨਾ। ਮਤਲਬ ਸਾਡੀ ਹੋਈ ਤਾਂ ਅਰੇਂਜਡ ਮੈਰਿਜ, ਪਰ ਅਸੀਂ ਇੱਕ ਦੂਜੇ ਨਾਲ ਇੱਦਾਂ ਹਰ ਵੇਲੇ ਇਕੱਠੇ ਹੀ ਰਹਿੰਦੇ ਰਹੇ ਹਾਂ। ਜਿੱਥੇ ਜਾਣਾ ਇਕੱਠਿਆਂ ਨੇ, ਜਿੱਥੇ ਜਾਣਾ ਇਕੱਠਿਆਂ ਨੇ। ਈਵਨ ਅਸੀਂ ਜੇ ਚੀਜ਼ ਖਾਣੀ ਹੈ ਕੋਈ, ਉਹ ਵੀ ਅੱਧੀ ਇਹਨੂੰ ਅੱਧੀ ਮੈਂ, ਜੇ ਕੇਲਾ ਵੀ ਖਾਣਾ ਤਾਂ ਉਹ ਵੀ ਅੱਧਾ ਤੁਸੀਂ ਖਾ ਲਓ, ਮੇਰੇ ਤੋਂ ਖਾਣਾ ਨਹੀਂ ਚਾਹੀਦਾ।
ਕੀ ਬਾਤ।
ਅਸੀਂ ਨਾ ਇਕੱਠਿਆਂ ਨੇ ਪੜ੍ਹਾਇਆ, ਦੇਖੋ ਗੜਾਂਗਾ ਪੜ੍ਹਾਇਆ ਇਕੱਠਿਆਂ ਨੇ।
ਆ ਇੱਕ ਗੱਲ ਮੈਂ ਵਿੱਚ ਦੱਸਣੀ ਚਾਹੁੰਦਾ,
ਬਸ ਤੁਸੀਂ ਦੱਸ ਦਿਓ।
ਇੱਕ ਮਿੰਟ, ਉਹ ਬੜੀ ਇੰਟਰਸਟਿੰਗ ਗੱਲ ਹੈ। ਗੜਾਂਗਾ ਅਸੀਂ ਕੋਈ ਦਸ ਸਾਲ ਪੜ੍ਹਾਇਆ। ਅਸੀਂ ਪਿੰਡ ਦਾਊਂ ਤੋਂ ਸਕੂਟਰ 'ਤੇ ਜਾਂਦੇ ਸੀ ਅਤੇ ਮੇਰਾ ਇੱਕ ਅਸੂਲ ਸੀਗਾ, ਜਦੋਂ ਸਕੂਲ ਦਾ ਗੇਟ ਆਉਣਾ ਮੈਂ ਸਕੂਟਰ ਖੜ੍ਹਾ ਕੇ ਇਹਨਾਂ ਨੂੰ ਉਤਾਰ ਦੇਣਾ ਅਤੇ ਫਿਰ ਅਸੀਂ ਗੇਟ ਦੇ ਅੰਦਰ ਸ- ਸਕੂਟਰ ਜਾ ਕੇ ਮੈਂ ਖੜ੍ਹਾ ਦੇਣਾ ਖੱਬੇ ਹੱਥ ਜਾ ਕੇ, ਅਤੇ ਇਹਨਾਂ ਨੇ ਆਪਣੀ ਹਾਜ਼ਰੀ ਲਾ ਕੇ ਆਪਣੇ ਸਟਾਫ ਨੂੰ ਚਲੇ ਜਾਣਾ, ਮੈਂ ਆਪਣੇ ਸਟਾਫ ਨੂੰ ਚਲੇ ਜਾਣਾ। ਉੱਥੇ ਨਾ ਇਸ ਤਰ੍ਹਾਂ ਅਸੀਂ ਦਸ ਸਾਲ ਕੱਟੇ ਨੇ। ਉੱਥੇ ਉੱਥੇ ਇੱਕ ਟੀਚਰ, ਬੜੀ ਇੰਟਰਸਟਿੰਗ ਗੱਲ ਹੈ, ਇੱਕ ਟੀਚਰ ਸਾਹਿਬ ਸਿੰਘ ਕਹਿੰਦਾ ਕਹਿੰਦਾ ਯਾਰ ਜਿਹੜਾ ਮਨਮੋਹਨ ਸਿੰਘ ਹੈ, ਇਹ ਅੱਧੀ ਛੁ- ਜਦੋਂ ਛੁੱਟੀ ਪੂਰੀ ਹੁੰਦੀ ਹੈ, ਇੱਕ ਜਿਹੜੀ ਮਾਸਟਰਨੀ ਹੈ ਉਹਨੂੰ ਰੋਜ਼ ਉਹ ਸਕੂਟਰ 'ਤੇ ਲੈ ਜਾਂਦਾ ਹਾਈਜੈਕ ਕਰਕੇ ਹੈ। ਕਹਿੰਦੇ ਯਾਰ ਬੜਾ, ਕਹਿੰਦਾ ਬੜੀ ਬੜਾ ਕਮਾਲ ਦੀ ਗੱਲ ਹੈ, ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ ਲੱਗਦਾ, ਅਸੀਂ ਤਾਂ ਕਹਿੰਦਾ ਊਂ ਫਿਰੀ ਜਾਂਦੇ। ਉਹ ਕਹਿੰਦੇ ਉਹ ਤਾਂ ਦੋਹੇ ਮੈਰਿਡ ਹੈ। ਕਹਿੰਦਾ ਹੈ, ਕਿਉਂਕਿ ਅਸੀਂ ਸਕੂਲ ਦੇ ਵਿੱਚ ਜਾ ਕੇ ਅਸੀਂ ਆਪਣੇ ਕੰਮ 'ਚ ਲੱਗ ਜਾਣਾ, ਇਹਨਾਂ ਨੇ ਆਪਣੇ ਕੰਮ ਲੱਗ ਜਾਣਾ। ਅਸੀਂ ਕਦੇ ਵੀ ਕਿਸੇ ਦੇ ਮਾਮਲੇ 'ਚ ਕਦੇ ਬਹੁਤ ਇਹ ਬਹੁਤ ਆਈਡਲ ਟੀਚਰ ਰਹੀ ਨੇ ਅਤੇ ਮੈਂ ਵੀ ਆਪਣੇ ਸਫਲ ਅਧਿਆਪਕ ਰਿਹਾ ਅਤੇ ਇਹ ਸਾਡਾ ਇਸ ਤਰ੍ਹਾਂ ਦਾ ਵਤੀਰਾ ਸੀ, ਅਸੀਂ ਜਾ ਕੇ ਬੜੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਉਸ ਸਕੂਲ ਦੇ ਵਿੱਚ ਹੁਣ ਵੀ ਬੱਚੇ ਯਾਦ ਕਰਦੇ ਨੇ।
ਚਲੋ ਠੀਕ ਹੈ ਜੀ, ਬਹੁਤ
ਬਹੁਤ ਧੰਨਵਾਦ,
ਸੋ ਆਦਰਸ਼ਕ ਹੋਣਾ ਬੜਾ ਚਾਹੀਦਾ।
ਸ਼ੁਕਰੀਆ ਜੀ,
ਬਹੁਤ ਧੰਨਵਾਦ, ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ।
ਹੋ ਗਿਆ।
ਹਾਂਜੀ, ਹੋ ਗਿਆ ਜੀ।
ਆ।
ਪਿਆਰ ਪਿਆਰ ਦੇ ਭੁਲੇਖੇ ਕਿੰਨੇ ਸੋਹਣੇ ਸੋਹਣੇ ਖਾ ਗਏ, ਦੂਰ ਦੂਰ ਜਾਂਦੇ ਜਾਂਦੇ ਨੇੜੇ ਨੇੜੇ ਆ ਗਏ। ਲਓ ਜੀ, ਅਹ ਸਾਡੀ ਅਗਲੀ ਜੋੜੀ ਹੈ ਅੰਜੂ ਗਰੋਵਰ ਜੀ।